ਜਿਹੜੀ ਪਾਣੀ ਦੇ ਨਾਲ ਜਾਂ ਰਿੱਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ ਉਹਨੂੰ ਚੱਕਣ ਦੀ ਕਿਸਾਨ ਨੂੰ ਮਜਾਜ਼ਤ ਦੇ ਦਿੱਤੀ ਗਈ ਹੈ ਇਹ ਕਿਹੜਾ ਤੁਸੀਂ ਵੱਡਾ ਤੀਰ ਮਾਰਕਾ ਇਹ ਤਾਂ ਹੱਕ ਹੀ ਬੰਦ ਹੈ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਰਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਆਸਤੇ ਕਿਉਂਕਿ ਉਹਨੇ ਕਣਪ ਦੀ ਬਜਾਈ ਕਰਦੀ ਹੈ ਦੂਸਰਾ ਤੁਸੀਂ ਕਿਹਾ ਕਿ 20000 ਰੁਪਿਆ ਸੀ ਪ੍ਰਤੀ ਏਕੜ ਦੇਣ ਲੱਗੇ ਹੈ ਕਿੱਲੇ ਦਾ ਪੰਜਾਬ 20000 ਏਕੜ ਤਾਂ ਉਹਨੂੰ ਤੇਰ ਨਾਲ ਉਹ ਮਿੱਟੀ ਚੱਕਦੇ ਲੱਗ ਜਾਣਾ ਹੈ ਇਹ ਤੋਹਫਾ ਤੁਸੀਂ ਦਿੱਤਾ ਹੈ ਇਹ ਮੈਨ ਮੇਡ ਹੈ ਇਹ ਕੁਦਰਤੀ ਆਫਤ ਅਗਰ ਹੁੰਦੀ ਤਾਂ 25% 25% ਹੀ ਕੇਵਲ ਨੁਕਸਾਨ ਹੋਣਾ ਸੀਗਾ ਦੇਖੋ ਆਪ ਜਿਹੜਾ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ ਹੈ ਔਰ ਇਹ ਗੱਲ ਕਹੀ ਗਈ ਹੈ ਕਿ ਅਸੀਂ ਆ ਲੋਕਾਂ ਨੂੰ ਲੋਕਾਂ ਦੇ ਖੇਤਾਂ ਵਿੱਚੋਂ ਰੇਤ ਚੱਕਣ ਦੀ ਇਜਾਜ਼ਤ ਦਿੱਤੀ ਹੈ ਜਾਨੀ ਕਿ ਜਿਹੜੀ ਮਿੱਟੀ ਆ ਜਿਹੜੀ ਪਾਣੀ ਦੇ ਨਾਲ ਜਾਂ ਰਿੱਤ ਉਹਨਾਂ ਪਾਣੀ ਦੇ ਨਾਲ ਉਹਨਾਂ ਦੇ ਖੇਤਾਂ 'ਚ ਆ ਗਈ ਹੈ ਉਹਨੂੰ ਚੱਕਣ ਦੀ ਕਿਸਾਨ ਨੂੰ ਮਜਾਜ਼ਤ ਦੇ ਦਿੱਤੀ ਗਈ ਹੈ ਇਹ ਕਿਹੜਾ ਤੁਸੀਂ ਵੱਡਾ ਤੀਰ ਮਾਰਤਾ ਇਹ ਤਾਂ ਹੱਕ ਹੀ ਬੰਦ ਹੈ ਕਿ ਕਿਸਾਨ ਦੇ ਖੇਤ ਵਿੱਚ ਜਿਹੜੀ ਰੇਤ ਆ ਗਈ ਹੈ ਤੇ ਉਹਰਾ ਕਿਸਾਨ ਹੀ ਉਹਨੂੰ ਵਿਚਾਰੇ ਨੂੰ ਸਵਾਰਨ ਆਸਤੇ ਕਿਉਂਕਿ ਉਹਨੇ ਕਣਕ ਦੀ ਬਜਾਈ ਕਰਨੀ ਹੈ ਇਹ ਆਟੋਮੈਟਿਕਲੀ ਇੱਕ ਕਾਨੂੰਨ ਬਣਨਾ ਚਾਹੀਦਾ ਹੈ ਨਾ ਕੇਵਲ ਉਹਰੇ ਜਿਹੜੀ ਫਲੱਡ ਦੇ ਨਾਲ ਰੇਤ ਆਈ ਹੈ ਉਹਰੇ ਹਾਸਤੇ ਪੱਕੇ ਤੌਰ ਤੇ ਕਿਉਂਕਿ ਆਪਣੀ ਉਹ ਜ਼ਮੀਨ ਦਾ ਮਾਲਕ ਹੈਗਾ ਉਹਰੇ ਹਾਸਤੇ ਵੀ ਉਹਨੂੰ ਪਰਮਿਸ਼ਨ ਲੈਣੀ ਪੈਂਦੀ ਉਹਰੇ ਹਾਸਤੇ ਵੀ ਦੂਰੇ ਤੇ ਐਫ ਆਈ ਆਰ ਦਰਜ ਕੀਤੀਆਂ ਜਾਂਦੀਆਂ ਵੀ ਦੂਸਰਾ ਤੁਸੀਂ ਕਿਹਾ ਕਿ 20000 ਰੁਪਿਆ ਸੀ ਪ੍ਰਤੀ ਏਕੜ ਦੇਣ ਲੱਗੇ ਹੈ ਕਿੱਲੇ ਦਾ ਭਾਈ ਸਾਹਿਬ 20000 ਏਕੜ ਤਾਂ ਉਹਨੂੰ ਤੇਲ ਨਾਲ ਉਹ ਮਿੱਟੀ ਚੱਕੜੇ ਲੱਗ ਜਾਣਾ ਹੈ ਜਿਹੜੀ ਮਿੱਟੀ ਆ ਗਈ ਔਰ ਇਹ ਖੇਤ ਦੇ ਵਿੱਚ 4-4 ਫੁੱਟ ਜਾਂ 3-3 ਫੁੱਟ ਉਹਨੂੰ ਕਣਕ ਦੀ ਵਜਾਈ ਉਹਨੇ ਕਰਨੀ ਹੈ ਔਰ 60-70000 ਰੁਪਏ ਦਾ ਔਰੀ ਜਿਹੜੀ ਝੋਨੇ ਦੀ ਯਾਨੀ ਕਿ ਚੌਲਾਂ ਦੀ ਜਿਹੜੀ ਵਜਾਈ ਸੀ ਉਹ ਔਰੀ ਸਾਰੀ ਫਸਲ ਬਰਬਾਦ ਹੋ ਗਈ ਹੈ ਅੱਗੇ ਕਣਕ ਦੀ ਵਜਾਈ ਆਸੀ ਉਹ ਨੂੰ ਫੇਰ ਚਾਹੀਦਾ ਹੈ ਤੇ ਚਾਹੀਦਾ ਉਹ ਨੂੰ ਵੀ ਚਾਹੀਦਾ ਮੈਂ ਕਿਹਾ ਸੀ ਪਰਸੋਂ ਮੈਂ ਤੇ ਬਗੀਲ ਸਾਹਿਬ ਕਿਸੇ ਦੇ ਘਰੇ ਜਿਨ੍ਹਾਂ ਕੋਲੇ 2 ਏਕੜ ਜ਼ਮੀਨ ਠੇਕੇ ਤੇ ਲਈ ਸੀ ਜਿਨ੍ਹਾਂ ਨੇ 2 ਏਕੜ ਆਪਣੀ ਜ਼ਮੀਨ ਸੀ 3 ਏਕੜ ਠੇਕੇ ਤੇ ਲਈ ਸੀ ਔਰ ਪੂਰਾ ਪਰਿਵਾਰ ਕੋਠੇ ਤੇ ਚੜਿਆ ਹੋਇਆ ਸੀਗਾ ਹੁਣ 2 ਏਕੜ ਦਾ ਉਹ ਜ਼ਮੀਨ ਬਰਬਾਦ ਹੋ ਗਈ ਜਿਹੜੀ ਲਈ ਸੀ 3 ਏਕੜ ਠੇਕੇ ਆਲੀ ਉਹ ਕੀ ਜਿਹੜਾ ਠੀਕਾ ਭਰਿਆ ਹੋਇਆ ਸੀਗਾ 70 70 80 30000 ਰੁਪਇਆ ਹੁਣ ਤੁਸੀਂ ਉਹਨੂੰ 20000 ਰੁਪਇਆ ਦਿਓ ਕਿ ਹਜੇ ਤਾਂ ਜਦੋਂ ਦਿਓਗੇ ਉਦੋਂ ਪਤਾ ਲੱਗੇਗਾ ਕਿਉਂਕਿ ਤੁਸੀਂ ਕਿਹਾ ਸੀ ਮੁਰਗੀ ਦਾ ਅ ਅੰਡੇ ਦਾ ਬੱਕਰੀ ਦਾ ਮੁਆਵਜ਼ਾ ਦੇਵਾਂਗੇ ਲੇਕਿਨ ਕਿਸੇ ਨੂੰ ਮੁਆਵਜ਼ਾ ਮਿਲਿਆ ਨਹੀਂ ਇੱਕ ਵਾਰੀ ਕਹਿਨੂ ਗੱਲ ਤੁਸੀਂ ਸੁਨੇਹਾ ਲਾਤਾ ਵੀ ਅਸੀਂ ਇਦਾਂ ਮੁਆਵਜ਼ਾ ਦੇਵਾਂਗੇ ਲੇਕਿਨ ਮਿਲਿਆ ਕਿਸੇ ਨੂੰ ਨਹੀਂ ਸੋ ਮੇਰੀ ਬੇਨਤੀ ਹੈ ਘੱਟੋ ਘੱਟ 50 ਹਜ਼ਾਰ ਰੁਪਇਆ ਪੰਜਾਬ ਦੀ ਸਰਕਾਰ ਦੇਵੇ ਤੇ ਘੱਟੋ ਘੱਟ 50 ਹਜ਼ਾਰ ਰੁਪਇਆ ਕੇਂਦਰ ਸਰਕਾਰ ਦੇਵੇ ਤਦ ਜਾ ਕੇ ਇਹ ਘਾਟਾ ਪੂਰਾ ਹੋਣਾ ਹੈ ਨੁਕਸਾਨ ਪੂਰਾ ਹੋਣਾ ਹੈ ਫਿਰ ਘਰਾਂ ਦਾ ਫਿਰ ਪਸ਼ੂਆਂ ਦਾ ਫਿਰ ਜਿਨ੍ਹਾਂ ਦੇ ਤਰੇੜਾ ਆ ਗਿਆਂ ਕਿਉਂਕਿ ਇਹ ਇਹ ਤੋਹਫਾ ਤੁਸੀਂ ਦਿੱਤਾ ਹੈ ਇਹ ਮੈਨ ਮੇਡ ਹੈ ਇਹ ਕੁਦਰਤੀ ਆਫਤ ਅਗਰ ਹੁੰਦੀ ਤਾਂ 25% 25% ਹੀ ਕੇਵਲ ਨੁਕਸਾਨ ਹੋਣਾ ਸੀਗਾ ਲੇਕਿਨ 75% ਜਿਹੜਾ ਨੁਕਸਾਨ ਹੋਇਆ ਉਹ ਪੌਂਗ ਡੈਮ ਭਾਖੜਾ ਡੈਮ ਤੇ ਤੁਸੀਂ ਰਾਵੀ ਨੂੰ ਤਰੀਕੇ ਨਾਲ ਉਹਨਾਂ ਦੇ ਜਿਹੜੇ ਪਾਣੀ ਨੂੰ ਕੰਟਰੋਲ ਕੀਤਾ ਹੁੰਦਾ ਤੇ ਸ਼ਾਇਦ ਇਹਨਾਂ ਨੁਕਸਾਨ ਨਾ ਹੁੰਦਾ ਜੇ ਸਮੇਂ ਸਿਰ ਤੁਸੀਂ ਸਫਾਈ ਕੀਤੀ ਹੁੰਦੀ ਡਰੇਨੇਜ ਦੀ ਤਾਂ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਕਿਤੇ ਤੁਸੀਂ ਇਹਦਾ دریاਵਾ ਦੀ ਖਦਾਈ ਕੀਤੀ ਹੁੰਦੀ ਪੈਸੇ ਲਾ ਕੇ ਤਾਂ ਇਹਨਾਂ ਨੂੰ ਨੁਕਸਾਨ ਨਹੀਂ ਹੋਣਾ ਸੀ ਸੋ ਮੇਰੀ ਬੇਨਤੀ ਹੈ ਕਿ ਇਹ 50000 ਰੁਪਿਆ ਕੀਤਾ ਜਾਵੇ ਅਗਰ ਅਰਾਂਉਂਸਮੈਂਟ ਕਰਨੀ ਹੈ ਔਰ ਨਾਲ ਦੇ ਨਾਲ ਪਸ਼ੂਆਂ ਦਾ ਜਿਹੜੇ ਲੋਕਾਂ ਦੇ ਘਰ ਤੈਗੇ ਉਹਨਾਂ ਦਾ ਤੇ ਆਹ ਰੇਤ ਚੱਕਣ ਵਾਲਾ ਜਿਹੜਾ ਤੁਸੀਂ ਕੰਮ ਕੀਤਾ ਇਹ ਪੱਕੇ ਤੌਰ ਤੇ ਕਾਨੂੰਨ ਬਣਾਉਣਾ ਚਾਹੀਦਾ ਹੈ ਤਾਂ ਜੋ ਆਪਣੀ ਜ਼ਮੀਨ 'ਚੋਂ ਜਦੋਂ ਮਰਜ਼ੀ ਉਹ ਜਿਹੜੀ ਚੀਜ਼ ਮਰਜ਼ੀ ਚੱਕ ਕੇ ਵੇਚ ਸਕਦਾ ਹੋ